ਮੰਗ ਪੱਤਰ ਦੇ ਰਹੇ ਹੋ।
ਸਤਿ ਸ਼੍ਰੀ ਅਕਾਲ ਜੀ, ਮੈਂ ਮਲਾਗਰ ਸਿੰਘ, ਸ੍ਰੀ ਚਮਕੌਰ ਸਾਹਿਬ ਸਰਕਾਰੀ ਹਸਪਤਾਲ ਚੋਂ ਅਸੀਂ ਮੰਗ ਪੱਤਰ ਦੇਣ ਆਏ ਆ ਜੀ ਸਿਵਲ ਸਰਜਨ ਸਾਹਿਬ ਨੂੰ। ਤੇ ਪਹਿਲਾ ਮੰਗ ਪੱਤਰ ਅਸੀਂ ਸਾਡੀਆਂ ਪੰਜ ਛੇ ਮਹੀਨੇ ਤੋਂ ਤਨਖਾਹਾਂ ਪੈਂਡਿੰਗ ਪਈਆਂ, ਸਾਡੀਆਂ ਤਨਖਾਹਾਂ ਨਹੀਂ ਪਾਈ ਪਾ ਰਹੇ ਤੇ ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਦਾ। ਸਾਡੇ ਬੱਚਿਆਂ ਦੀਆਂ ਐਡਮਿਸ਼ਨਾਂ ਰਹਿੰਦੀਆਂ ਭਰਾਉਣੇ ਤੇ ਤੇ ਸਾਡੇ ਅ, ਬੱਚਿਆਂ ਦੀਆਂ ਪੜ੍ਹਾਈਆਂ ਖ- ਖਰਾਬ ਹੋ ਗਈਆਂ ਤੇ ਅਸੀਂ ਐਡਮਿਸ਼ਨਾਂ ਕਰਾ ਨਹੀਂ ਸਕੇ। ਤੇ ਅਸੀਂ ਅ, ਅ, ਆਪਣੇ ਐਸਐਮ ਨੂੰ ਦਿੱਤੀ ਮੰਗ ਪੱਤਰ, ਫਿਰ ਉਹਤੇ ਬਾਅਦ ਐਮਐਲਏ ਸਾਹਿਬ ਨੂੰ ਦਿੱਤੀ ਮੰਗ ਪੱਤਰ ਤੇ ਉਹਤੇ ਬਾਅਦ ਅਸੀਂ ਮੁੱਖ ਮੰਤਰੀ ਸ- ਹਾਂ, ਮੰਤਰੀ ਸਾਹਿਬ ਨੂੰ ਦਿੱਤੇ ਤੇ ਸਾਡੀ ਕੋਈ ਸੁਣਾਈ ਨਹੀਂ ਕਰੀ ਹੈਗੀ। ਸਾਨੂੰ ਕੋਈ ਮਤਲਬ ਭਰੋਸਾ ਹੀ ਦਿੱਤਾ ਬਸ ਤੇ ਸਾਡੇ ਕੋਈ ਪ- ਪੈਂਡਿੰਗ ਤਨਖਾਹ ਨਹੀਂ ਪਾਈਆਂ।
ਕਿਆ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਆ ਵੀ ਸਾਡੀਆਂ ਤਨਖਾਹਾਂ ਜਾਰੀ ਕੀਤੀਆਂ ਜਾਣ।
ਸਰ, ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਮੈਂ ਵਿਧਵਾ ਜਨਾਨੀ ਆ। ਅਸੀਂ ਸਫਾਈ ਦਾ ਕੰਮ ਕਰਕੇ ਆਪਣਾ ਟਾਈਮ ਗੁਜ਼ਾਰਾ ਕਰ ਰਹੇ ਹਾਂ। ਹੁਣ ਪੰਜ ਮਹੀਨੇ ਤੋਂ ਸਾਡੀ ਤਨਖਾਹ ਨਹੀਂ ਪੈ ਰਹੀ ਜੀ, ਅਸੀਂ ਕੀ ਕਰ ਸਕਦੇ ਹਾਂ, ਦੱਸੋ?
ਕੀ ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਇਹ ਕਰਨਾ ਚਾਹੁੰਦੇ ਜੀ, ਸਾਡੀ ਤਨਖਾਹ ਪੈਂਡਿੰਗ ਜਿਹੜੀ ਪਈ ਆ, ਉਹ ਦਿੱਤੀ ਜਾਵੇ।
ਜਿਹੜੇ ਸਫਾਈ ਸੇਵਕ ਆ, ਇਹ ਇਸ ਬਿਲਡਿੰਗ ਦੀ ਜਿਹੜਾ ਨਿਊ ਹੁੰਦੀ ਆ, ਉਹ ਕੰਮ ਆ ਇਹਨਾਂ ਦਾ। ਬੜੇ ਦੁੱਖ ਦੀ ਗੱਲ ਆ ਵੀ ਇਹ ਸਭ ਤੋਂ ਥੱਲਾ ਇਹ ਕਲਾਸ ਆ, ਉਹ ਵਿਚਾਰਾ ਮਿਹਨਤ ਕਰਨ ਦੇ ਬਾਵਜੂਦ ਵੀ ਆਪਣੇ ਮਿਹਨਤਾਨੇ ਲਈ ਤਰਸਦਾ ਫਿਰਦਾ। ਲਗਾਤਾਰ ਇਹ ਐਸਐਮਓ ਸਾਹਿਬ ਤੋਂ ਲੈ ਕੇ ਅਹ, ਸਿਹਤ ਮੰਤਰੀ, ਸ- ਅਹ, ਮੁੱਖ ਮੰਤਰੀ ਤੱਕ ਇਹਨਾਂ ਨੇ ਐਪਲੀਕੇਸ਼ਨ ਦੇ ਲਈਆਂ। ਪਿੱਛੇ ਪੰਜ ਚਾਰ ਦਿਨ ਪਹਿਲਾਂ ਮੈਂ ਵੀ ਇਹਨਾਂ ਨੂੰ ਦੇ ਨਾਲ ਗਿਆ ਸੀ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦੇਣ। ਡੀਸੀ ਸਾਹਿਬ ਮੀਟਿੰਗ 'ਚ ਬਿਜੀ ਸੀ, ਇਸ ਲਈ ਜੀਏ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਵੀ ਇਹਨਾਂ ਦਾ ਜਿਹੜਾ ਪੰਜ ਮਹੀਨੇ ਦਾ ਮਾਨ ਆਪਣਾ ਮਿਹਨਤਾਨਾ ਹੈ, ਉਹ ਇਹਨਾਂ ਨੂੰ ਦਿੱਤਾ ਜਾਵੇ। ਔਰ ਇਹ ਦਿਨ ਸਾਰਿਆਂ ਨੂੰ ਪਤਾ ਵੀ ਬੱਚਿਆਂ ਦੀ ਐਡਮਿਸ਼ਨ ਚੱਲ ਰਹੀ ਹੈ। ਚਾਹੇ ਅਸੀਂ ਸਰਕਾਰੀ ਸਕੂਲ 'ਚ ਬੱਚੇ ਬਹੁਤੇ ਪੜ੍ਹਦੇ ਹਾਂ ਸਾਡੇ ਗਰੀਬ ਗਰੀਬਾਂ ਦੇ, ਪਰ ਉੱਥੇ ਵੀ ਵਰਦੀ ਤਾਂ ਚਾਹੀਦੀ ਆ, ਕਾਪੀਆਂ ਤਾਂ ਉੱਥੇ ਸਾਨੂੰ ਮੁੱਲ ਲੈਣੀਆਂ ਪੈਣੀਆਂ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਦਾ ਚੁੱਲ੍ਹੇ ਛੱਡੇ ਪਏ ਆ, ਉਹ ਬੱਚਿਆਂ ਦੀ ਪੜ੍ਹਾਈ ਦਾ ਕਿਆ ਕਰਨਗੇ? ਅਸੀਂ ਮੰਗ ਕਰਦੇ ਹਾਂ, ਸਿਵਲ ਸਰਜਨ ਸਾਹਿਬ ਨੂੰ ਅੱਜ ਆਏ ਹਾਂ ਬੇਨਤੀ ਪੱਤਰ ਲੈ ਕੇ ਵੀ ਇਹਨਾਂ ਦੀ ਪਿਛਲੀ ਜਿਹੜੀ ਰਹਿੰਦੀ ਤਨਖਾਹ ਹੈ ਪੰਜਾਂ ਛੇਆਂ ਮਹੀਨਿਆਂ ਦੀ, ਉਹ ਜਲਦ ਤੋਂ ਜਲਦ ਜਲਦੀ ਜਾਰੀ ਕਰੀ ਜਾਵੇ। ਜੇ ਇਹਨਾਂ ਦੀ ਤਨਖਾਹ ਨਾ ਪਈ ਤਾਂ ਅਸੀਂ ਮਜਬੂਰਨ ਸੰਘਰਸ਼ ਸਾਨੂੰ ਕਰਨਾ ਪਊਗਾ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ, ਨਫੇ ਦੀ, ਨੁਕਸਾਨ ਦੀ।